ਮਾਤਾ ਨਾਨਕੀ ਦੀ ਅੱਖੀਆਂ ਦੇ ਤਾਰੇ ਸੀ, ਗੁਰੂ ਹਰਗੋਬਿੰਦ ਦੇ ਦੁਲਾਰੇ ਸੀ। ਨੌਵੇਂ ਪਾਤਸ਼ਾਹ ਦੀ ਮੈਂ ਸੁਣਾਵਾਂ ਵਾਰਤਾ, ਸੀਸ ਦੇ ਕੇ ਗੁਰਾਂ ਕੌਮ ਨੂੰ ਸਵਾਰਤਾ, ਸੀਸ ਦੇ ਕੇ ਗੁਰਾਂ ਕੌਮ ਨੂੰ ਸ਼ਿੰਗਾਰਤਾ। ਔਰੰਗੇ ਦੇ ਜ਼ੁਲਮਾਂ ਦਾ ਝੰਡਾ ਝੁੱਲਿਆ, ਹਿੰਦੂ ਕੌਮ ਦਾ ਸੀ ਜਦੋਂ ਖੂਨ ਡੁੱਲਿਆ। ਔਰੰਗੇ ਦੇ ਜ਼ੁਲਮਾਂ ਦਾ ਝੰਡਾ ਝੁੱਲਿਆ, ਹਿੰਦੂ ਕੌਮ ਦਾ ਸੀ ਜਦੋਂ ਖੂਨ ਡੁੱਲਿਆ। ਧਰਮ ਲਈ ਸੀ ਖੁਦ ਨੂੰ ਉਤਾਰਤਾ, ਸੀਸ ਦੇ ਕੇ ਗੁਰਾਂ ਕੌਮ ਨੂੰ ਸਵਾਰਤਾ, ਸੀਸ ਦੇ ਕੇ ਗੁਰਾਂ ਕੌਮ ਨੂੰ ਸ਼ਿੰਗਾਰਤਾ। ਸਵਾ ਮਣ ਜੰਜੂ ਰੋਜ਼ ਸੀ ਉਤਾਰ ਕੇ, ਰਾਖ ਕਰਦੇ ਸੀ ਅੱਗ ਵਿੱਚ ਸਾੜ ਕੇ। ਸਵਾ ਮਣ ਜੰਜੂ ਰੋਜ਼ ਸੀ ਉਤਾਰ ਕੇ, ਰਾਖ ਕਰਦੇ ਸੀ ਅੱਗ ਵਿੱਚ ਸਾੜ ਕੇ। ਸ਼ਾਂਤ ਰਹਿ ਕੇ ਗੁਰਾਂ ਭਾਂਬੜਾਂ ਨੂੰ ਠਾਰਤਾ, ਸੀਸ ਦੇ ਕੇ ਗੁਰਾਂ ਕੌਮ ਨੂੰ ਸਵਾਰਤਾ, ਸੀਸ ਦੇ ਕੇ ਗੁਰਾਂ ਕੌਮ ਨੂੰ ਸ਼ਿੰਗਾਰਤਾ। ਜਥਾ ਕਸ਼ਮੀਰੀ ਪੰਡਤਾਂ ਦਾ ਆਣ ਕੇ, ਦੁੱਖੜੇ ਸੁਣਾਏ ਪਾਤਸ਼ਾਹ ਜੀ ਜਾਣ ਕੇ। ਜਥਾ ਕਸ਼ਮੀਰੀ ਪੰਡਤਾਂ ਦਾ ਆਣ ਕੇ, ਦੁੱਖੜੇ ਸੁਣਾਏ ਪਾਤਸ਼ਾਹ ਜੀ ਜਾਣ ਕੇ। ਦੁੱਖ ਲੈ ਕੇ ਆਪ ਸਭ ਨੂੰ ਨਿਖਾਰਤਾ, ਸੀਸ ਦੇ ਕੇ ਗੁਰਾਂ ਕੌਮ ਨੂੰ ਸਵਾਰਤਾ, ਸੀਸ ਦੇ ਕੇ ਗੁਰਾਂ ਕੌਮ ਨੂੰ ਸ਼ਿੰਗਾਰਤਾ। ਚੌਂਕ ਚਾਂਦਨੀ ਦੇ ਵਿੱਚ ਸਮਾਂ ਆ ਗਿਆ, ਚੌਹੀਂ ਪਾਸੇ ਜ਼ੁਲਮ ਦਾ ਨੇਰ ਛਾ ਗਿਆ। ਚੌਂਕ ਚਾਂਦਨੀ ਦੇ ਵਿੱਚ ਸਮਾਂ ਆ ਗਿਆ, ਚੌਹੀਂ ਪਾਸੇ ਜ਼ੁਲਮ ਦਾ ਨੇਰ ਛਾ ਗਿਆ। ਠੁਕਰਾ ਕੇ ਈਨ ਜ਼ਾਲਮ ਵੰਗਾਰਤਾ, ਸੀਸ ਦੇ ਕੇ ਗੁਰਾਂ ਕੌਮ ਨੂੰ ਸ਼ਿੰਗਾਰਤਾ, ਸੀਸ ਦੇ ਕੇ ਗੁਰਾਂ ਕੌਮ ਨੂੰ ਸ਼ਿੰਗਾਰਤਾ।
ਜ਼ਾਲਮ ਦੇ ਜ਼ੁਲਮ ਦੀ ਹੱਦ ਹੋ ਗਈ, ਅਨਹੋਣੀ ਨਾਲੋਂ ਵੀ ਸੀ ਵੱਧ ਹੋ ਗਈ। ਜ਼ਾਲਮ ਦੇ ਜ਼ੁਲਮ ਦੀ ਹੱਦ ਹੋ ਗਈ, ਅਨਹੋਣੀ ਨਾਲੋਂ ਵੀ ਸੀ ਵੱਧ ਹੋ ਗਈ। ਜ਼ਾਲਮ ਨੇ ਸੀਸ ਧੜ ਤੋਂ ਉਤਾਰਤਾ, ਸੀਸ ਦੇ ਕੇ ਗੁਰਾਂ ਕੌਮ ਨੂੰ ਸਵਾਰਤਾ। ਸੀਸ ਦੇ ਕੇ ਗੁਰਾਂ ਕੌਮ ਨੂੰ ਸ਼ਿੰਗਾਰਤਾ। ਦੇ ਕੇ ਕੁਰਬਾਨੀ ਧਰਮ ਬਚਾਇਆ ਸੀ, ਕੀਤਾ ਜੋ ਬਚਨ ਗੁਰਾਂ ਨੇ ਨਿਭਾਇਆ ਸੀ। ਦੇ ਕੇ ਕੁਰਬਾਨੀ ਧਰਮ ਬਚਾਇਆ ਸੀ, ਕੀਤਾ ਜੋ ਬਚਨ ਗੁਰਾਂ ਨੇ ਨਿਭਾਇਆ ਸੀ। ਲਿਖ ਸੁਖਵੀਰ ਨੇ ਸੁਣਾਈ ਵਾਰਤਾ, ਸੀਸ ਦੇ ਕੇ ਗੁਰਾਂ ਕੌਮ ਨੂੰ ਸਵਾਰਤਾ। ਸੀਸ ਦੇ ਕੇ ਗੁਰਾਂ ਕੌਮ ਨੂੰ ਸ਼ਿੰਗਾਰਤਾ। ਸੀਸ ਦੇ ਕੇ ਗੁਰਾਂ ਕੌਮ ਨੂੰ ਸ਼ਿੰਗਾਰਤਾ। ਸਤਿ ਸ਼੍ਰੀ ਅਕਾਲ।
ਧੰਨਵਾਦ ਸੁਖਵੀਰ ਜੀ।